एस एस पी पटियाला टीम सब तो पहला तो वधाई कि उन्होंने एक बहुत बड़ा जो गैंग है इंटरनेशनल गैंग है बस किया है जिदपी ਐਸਐਸਪੀ ਪਟਿਆਲਾ ਤੇ ਐਸਪੀਡੀ ਪਟਿਆਲਾ ਐਸਪੀ ਸਿਟੀ ਡੀਐਸਪੀ ਸਤਨਾਮ ਐਂਡ ਸੀਈ ਇੰਚਾਰਜ ਐਂਡ ਐਸਐਚਓ ਕੋਤਵਾਲੀ ਇਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸ ਕੀਤਾ ਹੈਗਾ ਐਂਡ ਉਹਦੇ ਚ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ ਚ ਨਾ 8 ਬੰਦੇ ਅਰੈਸਟ ਕਰਨ ਚ ਕਾਮਯਾਬ ਹੋਏ ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀ ਡੀ ਲੋ ਐਂਡ ਬੋਬੀ ਮਾਹੀ ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟਰਸ਼ਨ ਜਾਂ ਟਾਰਗੇਟ ਕਿਲਿੰਗ ਇਹੋ ਜਿਹੇ ਟਾਰਗੇਟ ਐ ਜਿਹੜੇ ਸੈੱਟ ਕਰਦੇ ਸੀਗੇ ਐਂਡ ਉਹਦੇ ਚ ਨਾ ਟੋਟਲ 9 ਪਿਸਟਲ 10 ਪਿਸਟਲ ਅਸੀਂ ਰਿਕਵਰ ਕੀਤੇ ਆ 올 ਆਰ ਬੈਰਿਸ ਫਸਟੀਗੇਟਡ ਵੈਪਨ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈ ਕਿ ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ ਐਸ ਐਚਓ ਕਨਸਰਨ ਕੋਤਵਾਲੀ ਤੇ ਡੀ ਐਸ ਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਅਸੀਂ ਕਾਮਯਾਬ ਹੋਏ ਐਂਡ ਇਹਦੇ ਚ ਨਾ ਅਸੀਂ 111 ਬੀਐਨਐਸ ਮੇ ਐਫਆਈਆਰ ਰਜਿਸਟਰ ਕੀਤੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁਸ਼ਟੀਚ ਕਰਾਂ। ਤਾਂ ਸਰ ਇਹ ਕੋਈ ਛੋਟੀ ਉਮਰ ਦੇ ਨੌਜਵਾਨ ਹੈ ਜਾਂ ਕੀ ਕਿਵੇਂ ਅੱਗੇ ਗੈਂਗ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ ਦੋ ਤਿੰਨ ਬੰਦ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਭਾਇਆ ਜਾਂਦਾ ਹੈ ਅੰਦੋਸ ਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੀ ਕਾਫੀ ਕੇਸ ਪ੍ਰੈਸ ਕੀਤੇ ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹਿੰਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਫਿਰ ਇਹੋ ਜੇ ਬੰਦਾ ਦੀ ਇਹੋ ਜੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਐ ਸਪੈਸ਼ਲ ਨਸ਼ਾ ਕਰਦੀ ਕੋਈ ਨਸ਼ਾ ਕਰੀ ਵੀ ਕਰਦੇ ਮਤਲਬ ਕਹਿ ਨਹੀਂ ਸਕਦੇ ਹਜੇ ਕਿਉਂਕਿ ਹਜੇ ਤੋਂ ਅਸੀਂ ਅਰੈਸਟ ਕੀਤਾ ਹੈਗਾ ਇਹ ਬਾਕੀ ਕਾਫੀ ਬੰਦੇ ਤਾਂ ਫਰੇਸੀ ਹੈਗੇ ਇਹਦੇ ਜਿਹੜੇ ਅਸੀਂ ਰੈਸਪੀ ਤੇ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਐਕਸੈਸ ਚੱਲ ਰਿਹਾ ਹੈ ਵਿਦੇਸ਼ਾਂ ਤੋਂ ਉਸ ਦੇ ਨਾਲ ਇੱਕ ਪੁਲਿਸ ਲਈ ਕਬੱਡੀ ਚੁਣੌਤੀ ਹੈ ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ ਕਿਉਂਕਿ ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਬੈਠ ਕੇ ਕੰਟ੍ਰੈਕਟ ਲੈ ਰਹੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਮਤਲਬ ਇੱਕਦਮ ਰੈਡੀ ਹੈਗੀ ਐਂਡ ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤੱਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਉਹ ਬਸਟ ਹੋਇਆ ਐ ਐਂਡ ਸਪਸਟੀਕੇਟਿਡ ਵੈਪਨ ਐ ਰਿਕਵਰ ਹੋਏ ਐ ਐਂਡ ਇਹ ਗੈਂਗ ਦੇ ਜਿਹੜੇ ਇਹ ਮੇਨ ਮੈਂਬਰ ਹੈਗੇ ਮੇਨ ਸ਼ੂਟਰ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਹੈ ਕਿਹੜੀ ਕਿਹੜੀ ਘਟਨਾ ਦਾ ਸਰ ਪੰਜਾਬ ਦੀ ਪੁਲਿਸ ਨੇ ਅਕਸਲੀਆਂ ਦਿਨਾਂ ਚੋਂ ਆਇਆ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਜੇ ਤੁਸੀਂ ਵੈਪਨ ਦਾ ਦੇਖੋਗੇ ਮਾਰਕਾ ਦੇਖੋਗੇ ਬਹੁਤ ਹੀ ਸਪੈਸੀਫਾਈਡ ਵੈਪਨ ਹੈਗੇ ਇਹ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਬਾਕੀ ਤੋਂ ਇਨਵੈਸਟੀਗੇਸ਼ਨ ਚ ਅਸੀਂ ਦੱਸ ਸਕਦੇ ਹਾਂ ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ ਇਹਨਾਂ ਨੇ ਪਾਤੜਾ ਨੇ ਪਿੱਛੇ ਫਾਇਰਿੰਗ ਕਰਵਾਈ ਸੀਗੀ ਉਹਦੇ ਚ ਵੀ ਅਸੀਂ ਆਇਡੈਂਟੀਫਾਈ ਕੀਤੀ ਸੀਗੇ ਬੰਦਿਆਂ ਨੂੰ ਫੜਿਆ ਸੀਗਾ ਉਸ ਤੋਂ ਬਾਅਦ ਇੱਕ ਰਾਜਪੁਰਾ ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ ਪੁਲਿਸ ਨੇ ਆਉਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਤੇ ਕਾਫੀ ਵਾਰਦਾਤਾਂ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਸਰ ਜਿਸ ਤਰ੍ਹਾਂ ਸਿੱਤੂ ਮੁੱਸੀ ਵਾਲੇ ਦਾ ਕੇਸ ਸੀ ਜਿਸ ਤਰ੍ਹਾਂ ਰਾਣਾ ਭਲਾ ਚੋਰੀ ਦਾ ਹੋਇਆ ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਜਿਹੜਾ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ ਔਰ ਲੱਗਦਾ ਨਹੀਂ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਬੇਜ਼ਗਾਰ ਨੇ ਉਹਨਾਂ ਨੂੰ ਟਰੈਪ ਦੇ ਵਿੱਚ ਲਿਆ ਕੇ ਜਿਹੜੀਆਂ ਘਟਰਾਵਾਂ ਨੂੰ ਜਿਹੜਾ ਅੱਗੇ ਲਿਆਂਦਾ ਜਾ ਰਿਹਾ ਨਹੀਂ ਤਾਂ ਹੀ ਉਹ ਮੈਂ ਉਹੀ ਮੈਂ ਰਿਕੁਐਸਟ ਕੀਤੀ ਕਿ ਜੇ ਤੁਸੀਂ ਇਹਦਾ ਟ੍ਰੈਂਡ ਦੇਖੋਗੇ ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜੇ ਮੈਂ ਪਹਿਲਾਂ ਮੈਂ ਪਾਰਟिकुलर ਕੋਈ ਮੈਂ 멘ਸ਼ਨ ਤੇ ਨਹੀਂ ਕਰਨਾ ਚਾਹੁੰਦਾ ਜਿਵੇਂ ਸਚੀਨ ਗੁਪਤਾ ਕੁਝ ਇਹੋ ਜਿਹੇ ਬੰਦੇ ਨੇ ਮਤਲਬ ਇਸ ਟਾਈਪ ਦੇ ਬੰਦੇ ਵੀ ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈ ਕਿ ਅਸੀਂ ਉੱਤੇ ਇਹ ਬਲ ਸਟੂਡੈਂਟ ਹੀ ਸੀਗੇ ਛੋਟਾ ਮੋਟਾ ਕੋਈ ਹੋਗਾ ਦੇਸੀ ਸਭ ਓਲਡੀ ਪਲੈਨਿੰਗ ਚੱਲ ਰਹੀ ਸੀ ਇਹ ਆਰਡਰ ਥਾ ਤੇ ਅਸੀਂ ਅਰਨ ਜੀ ਪਲੈਨਿੰਗ ਚੱਲ ਰਹੀ ਸੀ ਬਹੁਤਾਂ ਦੇ ਬਰਸ ਪਤਾ ਲੱਗਿਆ ਕਿ ਇੱਕ ਜੁਦਾ ਬੈਟਾਰੀ ਸਾਰੇ ਨਹੀਂ ਨਹੀਂ ਇਹ ਜਿਵੇਂ ਕਿ ਆਇਡੈਂਟੀਫਾਈ ਕਰਦੇ ਸੀ ਕਿ ਕੋਈ ਜੋ ਕੰਮ ਦੰਦਾ ਕਰਨ ਵਾਲਾ ਬੰਦਾ ਹੈਗਾ ਠੀਕ ਠਾਕ ਬੰਦਾ ਹੈਗਾ ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਹਨ ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀ ਕਿ ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤਾਂ ਇੱਥੇ ਉਹਨਾਂ ਦੇ ਕਾਰਵਾਈ ਕਰਾਉਂਦੇ ਸੀਗੇ ਉਹੀ ਇਹ ਸਾਰੇ ਬੰਦੇ ਅਸੀਂ 100% ਸਾਰੇ ਕੇਸ ਫੇਸ ਕੀਤੇ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ ਮਤਲਬ ਇਹਨੇ ਕਿਉਂ ਕੀਤਾ ਸੀ ਜਿਹੜਾ ਕਤਲ ਵਾਲੀ ਏਰੀਆ ਤੋਂ ਉਹ ਬੇਸਿਕਲੀ ਇਹ ਪਲਾਨਿੰਗ ਦੇ ਤਾਈਤੇ ਬੈਠੇ ਸੀਗੇ ਉਧਰ ਔਰ ਇਹ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਧਰ ਚ ਐਫ ਆਈ ਆਰ ਰਜਿਸਟਰਡ ਕੀਤੀ ਹੈ ਕਿਉਂਕਿ ਬਾਅਦ ਚ ਇਹ ਬੰਦੇ ਆਪਸ ਵਿੱਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਨੇ। ਮੈਨੂੰ ਪਤਾ ਨਹੀਂ ਕਿ ਉਹ ਕਿੱਥੇ ਸੀ ਜਾਂ ਅੰਦਰ ਕੋਈ ਦੱਚ ਸੀ ਨਾ। ਨਹੀਂ ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਪਲੈਨਿੰਗ ਵਾਸਤੇ। ਇਨ ਦਾ ਮੇਨ ਟਾਈਮ ਇਹਨਾਂ ਤਾਂ ਉੱਥੇ ਗੋਣੀ ਚੜ੍ਹ ਚਾਲ ਸੀ ਜਾਂ ਇਹਨਾਂ ਨਹੀਂ ਉਹ ਇਹਨਾਂ ਦੇ ਨਾਲ ਹੀ ਸੀਗਾ ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉੱਥੇ ਗਏ ਸੀਗੇ ਉਹਨੇ ਬਹੁਤ ਹੀ ਸੰਜੀਦਗੀ ਨਾਲ ਇਹਨਾਂ ਦੀ ਇਨਵੈਸਟੀਗੇਸ਼ਨ ਕਰੀ ਹੈ। ਤੇ ਪੁਲਿਸ ਉਸਮੇ ਕੰਪਲੇਨਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਵਾਈ ਜਾਵੇ। ਸਜ਼ਾ ਦਿਵਾਇਆ ਹੋਇਆ ਹੋਇਆ ਇਹਨਾਂ ਦੇ ਨਾਲ ਹੀ ਮੈਂਬਰ ਦੇ ਨਾਲ ਹੀ ਮੈਂਬਰ ਸਿੰਘ ਚਾਲ ਦੇ ਅਮਰ ਸਿੰਘ ਚਾਲ ਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਊਟਪੁੱਟ ਜੜੀ ਹੈ ਸਾਰੀ। ਦੇਖੋ ਅਮਰ ਆਪਣੇ ਐਕਸਾਈਜੀ ਸਾਹਿਬ ਵਾਲੇ ਕੇਸ ਵਿੱਚ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਕਿਰ ਬਰਮਾਧਵਾ ਵੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ ਉਸਮੇ ਸਾਡੇ ਕੰਸਰਨ ਐਸਐਚਓ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ। ਉਹਨਾਂ ਨੇ ਵਿਦਿਨ 5 ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ ਆ ਅੱਜ ਆਪਣੇ ਬੀਚ ਹੀ ਹੈ ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀਆ ਤਕਰੀਬਨ ਅਸੀਂ 3.5 ਕਰੋੜ ਰੁਪਏ ਫ੍ਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ ਉਸ ਤੋਂ ਇਲਾਵਾ ਅਸੀਂ ਤਕਰੀਬਨ 600 ਜਿਹੜੇ ਸੇਮ ਹੈਗੇ ਉਹ ਆਇਡੈਂਟੀਫਾਈ ਕੀਤੇ ਤਕਰੀਬਨ 500 ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ ਦੋ ਅਕਿਊਜ਼ ਅਸੀਂ ਮਹਾਰਾਸ਼ਟਰ ਤੋਂ ਰੈਸਟ ਉੱਥੇ ਅਰੈਸਟ ਕਰ ਲਿਆ ਉਹਨਾਂ ਨੂੰ ਲੈ ਕੇ ਆਏਗੇ ਫਰਦਰ ਉਹਨਾਂ ਦਾ ਰਿਮਾਂਡ ਲੈਂਗੇ ਐਂਡ ਇਹਨਾਂ ਦਾ ਜਿਹੜਾ ਕਿੰਗ ਪੀਨਾ ਹੈਗਾ ਉਹ ਦੁਬਈ ਆਇਡੈਂਟੀਫਾਈ ਕੀਤਾ ਐ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ ਪਟਿਆਲਾ ਪੁਲਿਸ ਦੀ ਆਉਣ ਵਾਲੇ ਟਾਈਮ ਵਿੱਚ ਇਸ ਵਿੱਚ ਹੋਰ ਵੱਡੇ ਖੁਲਾਸੇ ਹੋ ਸਕਦੇ ਸਰ ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ ਲੱਗਦਾ ਕਿ ਆਉਣ ਵਾਲੇ 26 ਜਨਵਰੀ ਨੂੰ ਕੋਈ ਸਨਮਾਨ ਦਿੱਤਾ ਜਾ ਸਕਦਾ ਕੋਈ ਨਹੀਂ ਸਾਡੇ ਸਾਡੇ ਡੀਜੀ ਸਾਹਿਬ ਬਹੁਤ ਹੀ ਲਿਬਰਲਾਈਜ਼ ਇਸ ਫਰੰਟ ਤੇ ਐਂਡ ਤੁਸੀਂ ਦੇਖਿਆ ਹੋਣਾ ਕਿ ਟਾਈਮ ਟੂ ਟਾਈਮ ਕੈਸ਼ ਰਿਵਾਰਡ ਤੋਂ ਲੈ ਕੇ ਸੀਡੀ ਤੋਂ ਲੈ ਕੇ ਕਮੈਂਡੇਸ਼ਨ ਡਿਸ ਤੋਂ ਲੈ ਕੇ ਸਰਟੀਫਿਕੇਟ ਤੋਂ ਲੈ ਕੇ ਟਾਈਮ ਟੂ ਟਾਈਮ ਸਾਰੇ ਮੁਲਾਜ਼ਮਾਂ ਨੂੰ ਅਸੀਂ ਇਹ ਦੇਖਿਆ ਕਿ ਉਹ ਪੇਸ਼ ਕੀਤੇ ਜਾਣੇ ਕਿੰਨੇ ਬੰਦੇ ਹੋਰ ਤੱਕ ਅਰੈਸਟ ਹੋ ਚੁੱਕੇ ਹਨ ਮਾਰਾ ਜੀ ਇਸ ਆਪਾ ਬੰਦੀ ਕਰ ਉਹ ਅਸੀਂ ਦੋ ਬੰਦੇ ਅਰੈਸਟ ਪਾਈ ਆ ਉਥੋਂ ਲੈ ਕੇ ਮਤਲਬ ਸਾਡੀ ਟੀਮ ਗਈ ਉਹਨਾਂ ਨੂੰ ਛੇਤੀ ਅਸੀਂ ਲੈ ਕੇ ਆ ਅਸੀਂ ਲੱਗਦਾ ਜੀ ਸਰ ਨਵੇਂ ਨੌਜਵਾਨਾਂ ਨੂੰ ਤਹਿਦੇ ਸੋਸ਼ਲ ਮੀਡੀਆ ਦੇ ਵੀਡੀਓ ਆਪਾ ਆ ਕੇ ਜਿਵੇਂ ਕਿ ਨੌਜਵਾਨੀ ਗੈਂਗ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਇਹਨਾਂ ਦਾ ਵੀ ਕੋਈ ਮਤਲਬ ਪਟਿਆਲਾ ਪੁਲਿਸ ਦਾ ਜਿਵੇਂ ਚੱਲ ਬਣਿਆ ਪਿਆ ਇਹਨਾਂ ਦੇ ਕੈਂਕਸਟਰਾਂ ਦੇ ਕੋਈ ਨਹੀਂ ਅਸੀਂ ਟਾਈਮ ਟੂ ਟੈਨ ਸੋਸ਼ਲ ਮੀਡੀਆ ਤੇ ਕੈਂਪੇਨਿੰਗ ਚਲਾਉਂਦੇ ਆ इवन ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਵੀਡੀ ਬੀਡੀਸੀ ਦੇ ਪ੍ਰੋਗਰਾਮ ਹੁੰਦੇ ਨੇ ਸਾਡੇ ਵਿਲੇ ਡਿਫੈਂਸ ਕਮੇਟੀ ਜੀ ਅਸੀਂ ਬਣਾਈ ਹੈ ਅਸੀਂ ਅਵੇਰਨੈਸ ਕੈਂਪ ਵੀ ਚਲਾਉਂਦੇ ਆ ਸਾਈਬਰ ਦੇ ਥਰੂ ਵੀ ਅਸੀਂ ਪਿੱਛੇ ਇੱਕ ਅਵੇਰਨੈਸ ਕੈਂਪੇਨਿੰਗ ਚਲਾਈ ਸੀਗੀ ਅਸੀਂ ਟਾਈਮ ਟੂ ਟਾਈਮ ਯੂਥ ਨੂੰ ਅਵੇਅਰ ਕਰਦੇ ਆ ਕਿ ਛੋਟੇ ਲਾਲਚ ਆਕੇ ਕੋਈ ਵੱਡੇ ਕ੍ਰਾਈਮ ਚ ਫਸਿਆ ਹੋਇਆ ਨਹੀਂ ਸਰ ਜੀ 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 8820 ਦੇ ਕਹਿੰਦੇ ਕਰੀਏ ਸਾਰੇ ਪੈਸੇ ਉਹਨਾਂ ਦੇ ਸੀ ਜਾਂ ਕੋਈ ਹੋਰ ਵੀ ਹੈਗੇ ਇਹਨਾਂ ਦੇ ਦੇਖੋ ਇਹ ਜਿਹੜਾ ਹੈਗਾ ਨਾ ਫਿਲਹਾਲ ਸਾਨੂੰ ਜਿਹੜੀ ਕੰਪਲੇਂਟ ਆਈ ਹੈ ਨਾ ਕੰਪਲੇਂਟ ਮੇ ਉਹਨਾਂ ਨੇ ਇਹੋ ਲਿਖਵਾਇਆ ਉਹ ਸੀਗਾ ਕਿ ਉਹਨਾਂ ਨੇ ਆਪਣੇ ਆਲੇ ਦੁਆਲੇ ਰਿਸ਼ਤੇਦਾਰਾਂ ਤੋਂ ਲੈ ਕੇ ਪੈਸੇ ਲਏ ਠੀਕ ਹੈ ਬਟ ਜਦੋਂ ਤੱਕ ਅਸੀਂ ਅਕਿਊਜ਼ ਸਾਡੇ ਕੋਲੇ ਨਹੀਂ ਆਉਣਗੇ ਅਸੀਂ ਉਹਨਾਂ ਨੂੰ ਕਸਟਡੀ ਚ ਲਿਆ ਹੋਇਆ ਉਹਨੂੰ ਲੈ ਕੇ ਆ ਰਿਹਾ ਬਹੁਤ ਡਿਟੇਲ ਪੁੱਛਤਾ ਇਸ ਕਰੇ ਉਸ ਤੋਂ ਬਾਅਦ ਹੀ ਪਤਾ ਪਰ ਇੱਕ ਸਿੱਧਾ ਜਿਹਾ ਮੈਸੇਜ ਕੀ ਦੇਣਾ ਜਾਊਗਾ ਜਿਹੜੇ ਗੈਂਸਟਰ ਨਹੀਂ ਉਹਦੇ ਬਾਅਦ ਅਸੀਂ ਅ ਉਹਨੂੰ ਅਡਪਟ ਕਰਕੇ ਅਸੀਂ 100% ਉਹਨੂੰ ਵੀ ਲੈ ਕੇ ਆਵਾਂਗੇ ਸਰ ਇਹ 90% ਨੂੰ ਜੇ ਲੈ ਕੇ ਹੁੰਦੇ ਸੀ ਆਪਣੇ ਰਸਤੇ ਸਰ ਉਹੀ ਸਵਾਲ ਲੈ ਰਹੇ ਜਿਹੜੇ ਡਟ ਕੇ ਪੜੇ ਨਹੀਂ ਸੀ ਕਿਉਂਕਿ ਪ੍ਰੈਸ਼ਰ ਨਹੀਂ ਕਿ ਸਕੂਲ ਦੇ ਵਿੱਚ ਵੀ ਸੀ ਕਿ ਇੱਕ ਦੂਜੇ ਤੋਂ ਕੋਈ ਸੀਰੀਅਸ ਹੋ ਗਿਆ ਨਾ ਨਹੀਂ ਕੁਝ ਕੁਝ ਇੱਕ ਬੰਦੇ ਹਨ ਇਹ ਨਾ ਸੋਸ਼ਲ ਮੀਡੀਆ ਦੇ ਥਰੂ ਇੱਕ ਦੂਜੇ ਟੱਚ ਵਿੱਚ ਆ ਜਾਂਦੇ ਆ ਕੁਝ ਨੇ ਜਿਵੇਂ ਸਕੂਲ ਛੱਡਾ ਹੋਇਆ ਹੈ ਜਾਂ ਕੋਈ ਮਾੜੀ ਸੰਗਤ ਚ ਪੈ ਗਿਆ ਇਸ ਟਾਈਪ ਦੇ ਬੰਦੇ ਹੈਗੇ ਪਰ ਸ ਮਤਲਬ ਜਿਹੜਾ ਅਸੀਂ 8 ਰਸਤੀ ਤੇ ਇਸ ਵਿੱਚ ਸਿਰ 5 ਜਾਂ 4 ਬਿਲਕੁਲ ਫਰੈਸ਼ ਹੈਗੇ ਸਰ ਮੈਂ ਤੁਹਾਨੂੰ ਦੱਸਦਾ ਪਾਕਿਸਤਾਨ ਤੋਂ ਆਇਆ ਲੱਗਦਾ ਹੈ ਰੱਬਤਾ ਜੁਮੇ ਕੈਮ ਹੋਇਆ ਹੈ ਇਹਨਾਂ ਪਾਕਿਸਤਾਨ ਤੋਂ ਸਰ ਇੱਕ ਵੈਪਨ ਨੂੰ ਲੈ ਕੇ ਕੀ ਕਰ ਰਹੇ ਹੋ ਕਿ ਮੌਜੂਦਾ ਕੌਂਸਲਰ ਵੀ ਪਟਿਆਲਾ ਦਾ ਕਹਿ ਰਹੇ ਨੇ ਕਿ ਥਾਂ-ਥਾਂ ਤੇ ਵੈਪਨ ਆਮ ਮਿਲ ਜਾਂਦੀ ਨੇ ਪਟਿਆਲਾ ਦੇ ਵਿੱਚ ਇਸ ਨੂੰ ਕਿਸ ਤਰੀਕੇ ਨਾਲ ਦੇਖੇ ਟਾਈਮ ਟੂ ਟਾਈਮ ਦੇਖੋ ਪੁਲਿਸ ਇਸ ਨੇ ਕਾਰਵਾਈ ਕਰਦੀ ਅਸੀਂ ਸਾਡੀ ਜਿਹੜੀ ਹਿਊਮਨ ਇੰਟੈ ਜਾਂ ਟੈਕਨੀਕਲ ਇੰਟੈ ਉਸ ਤੋਂ ਅਸੀਂ ਕਾਰਵਾਈ ਕਰਦੇ ਰਹਿੰਦੇ ਐ ਐਂ ਜੇ ਤੁਸੀਂ ਦੇਖਿਆ ਹੋਣਾ ਅਸੀਂ ਮੈਕਸਿਮਮ ਜਿਹੜੇ ਵੈਪਨ ਹੈ ਉਹ ਰਿਕਵਰ ਕੀਤੇ ਐ ਐਂਡ ਜਿਹੜੀ ਆਮ ਮਨਨ ਵਾਲੀ ਕਿਲਾ ਪੁਲਿਸ ਦੀ ਨੋਲੇਜ ਹੈ ਇਮੀਡੀਏਟਲੀ ਆਂਦਾ ਅਸੀਂ ਇਮੀਡੀਏਟਲੀ ਐਕਸ਼ਨ ਲੈਣਾ ਸਰ ਜਿਹੜਾ ਆਈਜੀ ਸਾਹਿਬ ਵਾਲਾ ਮਸਲਾ ਹੈ ਇਹਨੂੰ ਕਿੰਨੇ ਮੈਂਬਰ ਨੇ ਗਰੋਹ ਤੇ ਕਿਵੇਂ ਫਸਾਉਂਦੇ ਸੀ ਬੰਦੇ ਨਹੀਂ ਫਿਲਹਾਲ ਸਾਡੇ ਕੋਲੇ ਸਿਰਫ ਤਿੰਨ ਦਾ ਜੀ ਨਾਮ ਆਇਆ ਐਂਡ ਫਰਦਰ ਜਦੋਂ ਉਹਨਾਂ ਨੂੰ ਲੈ ਕੇ ਆਵਾਂਗੇ ਪੁਸ਼ਤਾਚ ਕਰਾਂਗੇ ਉਸ ਤੋਂ ਬਾਅਦ ਹੀ ਡਿਟੇਲਸ ਬਟ ਮੈਂ ਇਨਾ ਸ਼ੋਰਟਲੀ ਇਨਾ ਕਹਿ ਸਕਦਾ ਕਿ ਉਸਮੇ ਬਹੁਤ ਵੱਡੇ ਖੁਲਾਸੇ ਹੋ ਸਰ ਆਈਜੀ ਸਾਹਿਬ ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਈਜੀ ਸਾਹਿਬ ਨਾਲ ਇਸ ਤੋਂ ਬਿਨਾ ਵੀ ਲੋਕਾਂ ਨਾਲ ਠੱਗੀ ਹੋਈ ਆ ਤ ਸੜੀ ਕੀ ਲੱਗਦਾ ਵੀ ਆਈਜੀ ਸਾਹਿਬ ਦਾ ਮਾਮਲਾ ਤਾਂ ਇਹ ਖਲਾਸਾ ਹੋਇਆ ਕਿ ਆਮ ਵਿਅਕਤੀ ਦੀ ਵੀ ਜਿਆ ਆਮ ਹੋਣੀ ਤੁਸੀਂ ਦੇਖਿਆ ਹੋਣਾ ਨਾ ਕਿ ਮੈਕਸਿਮਮ ਜੇ ਅਸੀਂ ਮੈਂ ਐਗਜੈਕਟ ਮੇਰੇ ਕੋਲ ਰਿਕਾਰਡ ਨਹੀਂ ਹੈਗਾ ਇੰਨੇ ਜਿਹੜਾ ਸਾਈਬਰ ਫਰੋਡ ਹੁੰਦਾ ਉਹ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ ਅਕਾਊਂਟ ਦੇ ਥਰੂ ਹੁੰਦਾ ਅਕਾਊਂਟ ਤੋਂ ਅਕਾਊਂਟ ਪੈਸੇ ਜਾਂਦੇ ਜਿੰਨਾ ਜਲਦੀ ਅਸੀਂ 1930 ਤੇ ਕਾਲ ਕਰ ਦਿੰਦੇ ਮੈਕਸਿਮਮ ਪੈਸਾ ਫ੍ਰੀਜ ਹੋ ਜਾਂਦਾ ਹੈ ਔਰ ਪੈਸਾ ਉਹਨਾਂ ਨੂੰ ਮਿਲ ਜਾਂਦਾ ਹੈ ਹਜੇ ਤੱਕ ਅਸੀਂ ਪਹਿਲੇ ਵੀ ਕਾਫੀ ਕੇਸਾਂ ਚ ਪੈਸਾ ਫ੍ਰੀਜ ਕਰਵਾਇਆ ਵਾਪਸ ਕਰਾਇਆ ਹੈ ਐਂਡ ਇੱਕ ਕਾਫੀ ਬੜਾ ਅਮਾਉਂਟ 19% ਟੋਟਲ ਪੰਜਾਬ ਦਾ ਜਿਹੜਾ ਕੋਈ ਠੱਗੀ ਵਜ੍ਹਾ 19% ਅਸੀਂ ਪੈਸਾ ਪੂਰੇ ਪੰਜਾਬ ਦਾ ਰਿਕਵਰ ਕਰਾ ਕੇ ਵਾਪਸ ਲੋਕਾਂ ਨੂੰ ਦਿੱਤਾ ਹੈਗਾ ਇਹ ਲੋਕਾਂ ਦੀ ਅਵੇਰਨੈਸ ਦੀ ਗੱਲ ਹੈਗੀ ਉਹ ਕਿੰਨੇ ਕੁ ਅਵੇਰ ਹੈਗੇ ਕਿਉਂਕਿ ਤੁਹਾਨੂੰ ਕੋਈ ਵੀ ਮੈਂ ਕਹਿ ਸਕਦਾ ਤੁਹਾਨੂੰ ਕੋਈ ਵੀ ਪੈਸੇ ਕਮਾ ਕੇ ਨਹੀਂ ਦੇ ਸਕਦਾ ਪੈਸੇ ਤੁਸੀਂ ਆਪਣੀ ਮਿਹਨਤ ਨਾਲ ਹੀ ਕਮਾ ਸਕਦੇ ਜਿਹੜਾ ਕੋਈ ਬੰਦੇ ਇਹੋ ਜਿਹੇ ਲਾਲਚ ਚ ਆਉਂਦੇ ਆ ਉਹਨਾਂ ਨੂੰ ਥੋੜਾ ਸਬਜਣਾ ਚਾਹੀਦਾ ਹੈ ਮਲਟੀਪਲ ਟਾਈਪ ਦੇ ਸਾਈਬਰ ਫਰੋਡ ਚੱਲ ਰਹੇ ਆਪਾਂ ਕਿਸੇ ਦੀ ਗਲਤੀ ਨਹੀਂ ਆਉਂਦੀ ਲੋਕਾਂ ਨੂੰ ਅਸੀਂ ਸਾਰਾ ਡਿਟੇਲ ਚ ਇਨਵੈਸਟੀਗੇਸ਼ਨ ਰੈਕੋਰਡਸ ਕੋ ਬਾਦ ਵਿੱਚ ਠੀਕ ਹੈ ਜੀ